55 ਤੇ ਰਾਸ਼ਟਰੀ ਗਾਨ ਸ਼ੁਰੂ ਹੋਣਾ ਜੀ।
ਆਓ ਜੀ, ਆਜੋ, ਆਜੋ, ਆਜੋ।
77ਵਾਂ ਗਣਤੰਤਰ ਦਿਵਸ ਜਿਹੜਾ ਪੂਰੇ ਭਾਰਤ ਦੇ ਵਿੱਚ ਅੱਜ ਭਾਰਤੀਆਂ ਵੱਲੋਂ ਮਨਾਇਆ ਜਾ ਰਿਹਾ, ਉੱਥੇ ਗੱਲ ਨਾਭਾ ਹਲਕੇ ਦੀ ਕਰਨ ਜਾ ਰਿਹਾ। ਨਾਭਾ ਦੀ ਨਗਰ ਕੌਂਸਲ ਕਮੇਟੀ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਹੈ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਤੇ ਸਕੂਲੀ ਬੱਚਿਆਂ ਵੱਲੋਂ ਰਾਸ਼ਟਰੀ ਗਾਨ ਜਿਹੜਾ ਗਾਇਆ ਗਿਆ ਅਤੇ ਉਸ ਜਗ੍ਹਾ ਤੇ ਖੜੇ ਅਸੀਂ ਨਗਰ ਕੌਂਸਲ ਕਮੇਟੀ ਦੇ ਵਿੱਚ, ਜਿੱਥੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਆ ਤੇ ਕੌਂਸਲਰ ਵੀ ਪਹੁੰਚੇ ਨੇ ਤੇ ਜਿਹੜੇ ਪ੍ਰਧਾਨ ਸੀ ਸੁਜਾਤਾ ਚਾਵਲਾ ਉਹ ਵੀ ਪਹੁੰਚੇ ਨੇ, ਪੰਕਜ ਪੱਪੂ ਵੀ ਪਹੁੰਚੇ ਨੇ, ਹੋਰ ਕਾਫੀ ਕੌਂਸਲਰ ਨੇ ਜਿਹੜੇ ਉਹਨਾਂ ਵੱਲੋਂ ਅੱਜ ਸ਼ਿਰਕਤ ਕੀਤੀ ਗਈ ਆ ਝੰਡੇ ਦੀ ਰਸਮ ਮੌਕੇ ਤੇ ਵਧਾਈ ਵੀ ਦਿੱਤੀ ਹੈ ਨਾਭਾ ਦੇ ਵਿਧਾਇਕ ਵੱਲੋਂ ਨਾਭਾ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ। ਨਾਭਾ ਤੋਂ ਹਰਮੀਤ ਸਿੰਘ ਮਾਨ।
ਅੱਜ ਬਹੁਤ ਵੱਡਾ ਦਿਨ ਹੈ ਜੀ ਭਾਰਤ ਦੇਸ਼ ਲਈ। ਅੱਜ ਗਣਤੰਤਰ ਦਿਵਸ ਹੈ, 26 ਜਨਵਰੀ। ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀਗਾ ਜੀ ਪੂਰੇ ਦੇਸ਼ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਅੱਜ ਇਹ ਜਿਹੜਾ ਗਣਤੰਤਰ ਦਿਵਸ ਆ, ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਜੀ। ਪੰਜਾਬ ਦੇ ਵਿੱਚ ਵੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਮਿਨਿਸਟਰ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਸਾਰਾ ਜੁਡੀਸ਼ੀਅਲ ਜਿੰਨੇ ਡੀਸੀ ਸਾਹਿਬਾਨ, ਤਹਿਸੀਲਦਾਰ ਸਾਹਿਬਾਨ, ਅਲੱਗ-ਅਲੱਗ ਵਰਗਾਂ ਦੇ ਸਾਰੇ ਆਪਣੀ ਆਪਣੀ ਜਿਹੜੀ ਹੈ ਜੀ ਉਹ ਸਮਰਪਣ ਭਾਵਨਾ ਦਿਖਾਉਂਦੇ ਆ। ਅੱਜ ਦੇ ਦਿਨ ਝੰਡਾ ਚੜਾਇਆ ਜਾਂਦਾ ਔਰ ਆਪਣੇ ਦੇਸ਼ ਪ੍ਰਤੀ ਜਿਹੜੀ ਆਜ਼ਾਦੀ ਜੇ ਕਹੀਏ ਤਾਂ ਅੱਜ ਦੇ ਦਿਨ ਇੰਪਲੀਮੈਂਟ ਪ੍ਰੋਪਰ ਤਰੀਕੇ ਨਾਲ ਹੋਈ ਸੀਗੀ। ਤੇ ਗਣਤੰਤਰ ਦਿਵਸ ਦੀਆਂ ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਵਿਧਾਨ ਸਭਾ ਨਾਭਾ, ਪੰਜਾਬ, ਭਾਰਤ ਵਾਸੀਆਂ ਨੂੰ, ਦੁਨੀਆ ਭਰ ਦੇ ਵਿੱਚ ਜਿਹੜੇ ਵੀ ਭਾਰਤ ਦੇਸ਼ ਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਜਨਵਰੀ ਦੇ ਮੌਕੇ ਤੇ ਸਾਡੇ ਐਮਐਲਏ ਸਾਹਿਬ ਆਏ ਨੇ, ਅਸੀਂ ਸਾਰੇ ਸਾਡੇ ਐਮਸੀ ਸਾਹਿਬਾਨ ਨਾਲ ਖੜੇ ਨੇ, ਸਾਡੇ ਮੈਡਮ ਸੁਜਾਤਾ ਖੜੇ ਨੇ, ਸਾਰੇ ਸਟਾਫ ਵੱਲੋਂ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ ਵੀ ਸਾਡੇ ਸੱਦੇ ਤੇ ਨਗਰ ਕੌਂਸਲ ਚ ਆਏ ਨੇ। ਸ਼ਹਿਰ ਨਿਵਾਸੀਆਂ ਨੂੰ, ਨਾਭਾ ਨਿਵਾਸੀਆਂ ਨੂੰ, ਸਾਰੇ ਕਰਮਚਾਰੀਆਂ ਨੂੰ ਲੱਖ ਲੱਖ ਵਧਾਈਆਂ।
26 ਜਨਵਰੀ 77ਵੇਂ ਗਣਤੰਤਰ ਦਿਵਸ ਦੀਆਂ ਸਾਰੇ ਨਾਭਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।